ਅਮਰੀਕਾ ਵਿੱਚ ਰੋਜ਼ੀ ਰੋਟੀ ਕਮਾਉਣ ਲਈ ਗਏ ਹਲਕਾ ਪੁਲਥ ਦੇ ਵੱਖ-ਵੱਖ ਪਿੰਡਾਂ ਦੇ ਸੱਤ ਨੌਜਵਾਨ ਅਮਰੀਕਾ ਤੋਂ ਡਿਪੋਰਟ ਹੋ ਕੇ ਘਰਾਂ ਵਿੱਚ ਵਾਪਸ ਪਰਤੇ ਨੇ। ਤੇ ਮਿਲੀ ਜਾਣਕਾਰੀ ਅਨੁਸਾਰ ਦੱਸ ਦਈਏ ਕਿ ਬੀਤੀ ਰਾਤ ਜੋ ਅੰਮ੍ਰਿਤਸਰ ਗੁਰੂ ਰਾਮਦਾਸ ਏਅਰਪੋਰਟ ਤੋਂ ਏਅਰਪੋਰਟ ਤੇ ਯੂਐਸ ਆਰਮੀ ਦੇ ਜਹਾਜ਼ ਵਿੱਚ ਸਵਾਰ ਹੋ ਕੇ ਉਹਨਾਂ ਦੇ ਨਾਲ ਜਦੋਂ ਇਹ ਗੱਲਬਾਤ ਕਰਦਿਆਂ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਕਿਹਾ ਹੈ ਕਿ ਚੰਗੇ ਭਵਿੱਖ ਦੀ ਕਾਮਨਾ ਕਰਦੇ ਅ, ਲੱਖਾਂ ਰੁਪਏ ਜਿਹੜੇ ਨੇ ਉਹ ਖਰਚ ਕਰਕੇ ਵਾਪਸ ਪਰਤੇ ਪਿੰਡ ਪੰਡੋਰੀ ਅਰਾਈਆ ਦੇ ਨੌਜਵਾਨ ਨੇ ਅ, ਦੱਸੀ ਹਕੀਕਤ ਕਿ ਨੌਜਵਾਨ ਜਸ਼ਨਪ੍ਰੀਤ ਸਿੰਘ ਪਿੰਡ ਪੰਡੋਰੀ ਅਰਾਈਆ ਦੇ ਅ, ਜਿਹੜਾ ਹੈ ਉਸਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਕਤ ਨੌਜਵਾਨ ਕੁਝ ਕੀ ਸਾਲ ਪਹਿਲਾਂ ਜਿਹੜਾ ਹੈ ਯੂਰਪ ਵਿਖੇ ਗਿਆ ਸੀ ਤੇ ਮਗਰੋਂ ਉਹ ਅਮਰੀਕਾ ਵਿੱਚ ਆ ਗਿਆ, ਜਿਸ ਮਗਰੋਂ ਮੈਨੂੰ ਡਿਪੋਰਟ ਕਰਕੇ ਸਾਨੂੰ ਇੰਡੀਆ ਭੇਜ ਦਿੱਤਾ ਗਿਆ ਹੈ। ਤੇ ਉਸਨੇ ਕਿਹਾ ਹੈ ਕਿ ਸਾਨੂੰ ਸਾਰੇ ਰਾਹ ਵਿੱਚ ਹੱਥ ਕੜੀਆਂ ਜਿਹੜੀਆਂ ਨੇ ਉਹ ਲਗਾ ਕੇ ਭੇਜ ਦਿੱਤਾ ਗਿਆ ਕਿ ਤੁਹਾਨੂੰ ਇੰਡੀਆ ਭੇਜਿਆ ਹੈ। ਇਸ ਦੇ ਨਾਲ ਹੀ ਪਿੰਡ ਸੁਰਖਾ ਦਾ ਨੌਜਵਾਨ ਵੀ ਅਮਰੀਕਾ ਵਿੱਚ ਡਿਪੋਰਟ ਅ, ਕਰਕੇ ਭੇਜਿਆ ਗਿਆ ਤੇ ਉਕਤ ਨੌਜਵਾਨ ਮਨਦੀਪ ਸਿੰਘ ਦੀ ਮਾਤਾ ਨੇ ਦੱਸਿਆ ਹੈ ਕਿ ਮੇਰਾ ਲੜਕਾ ਦਿਹਾੜੀਦਾਰ ਜਿਹੜਾ ਹੈ ਦਿਹਾੜੀ ਦਾ ਕੰਮ ਕਰਦਾ ਸੀ, ਜੋ ਕਿ ਸੱਤ ਮਹੀਨੇ ਪਹਿਲਾਂ ਹੀ ਰੋਜ਼ੀ ਰੋਟੀ ਕਮਾਉਣ ਦੇ ਲਈ ਅਮਰੀਕਾ ਗਿਆ ਸੀ। ਤੇ ਉਕਤ ਨੌਜਵਾਨ ਮਨਦੀਪ ਸਿੰਘ ਦੀ ਮਾਤਾ ਨੇ ਜਿਵੇਂ ਜਾਣਕਾਰੀ ਸਾਂਝੀ ਕੀਤੀ ਹੈ ਤੇ ਉਸਨੇ ਦੱਸਿਆ ਹੈ ਕਿ ਉਸ ਨੂੰ ਵੀ ਅਮਰੀਕਾ ਤੋਂ ਡਿਪੋਰਟ ਕਰਕੇ ਅ, ਪੰਜਾਬ ਭੇਜ ਦਿੱਤਾ ਗਿਆ ਤੇ ਛੱਬੀ ਜਨਵਰੀ ਨੂੰ ਕੈਂਪ ਵਿੱਚ ਬਾਹਰ ਆਇਆ ਸੀ ਤੇ ਅ, ਪਚਵੰਜਾ ਲੱਖ ਰੁਪਏ ਲਗਾ ਕੇ ਭੇਜਿਆ ਸੀ। ਸਰਕਾਰ ਨੂੰ ਅਪੀਲ ਅਸੀਂ ਕਰਦੇ ਹਾਂ ਕਿ ਜਿਹੜੇ ਲੋਕ ਬਾਹਰ ਤੋਂ ਵਾਪਸ ਆਏ ਨੇ ਉਹਨਾਂ ਦੀ ਮਾਲੀ ਸਹਾਇਤਾ ਕਰਨ। ਇਹ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਤੇ ਇੱਕ ਵਾਰ ਸੁਣ ਲੈਂਦੇ ਹਾਂ ਪਰਿਵਾਰਕ ਮੈਂਬਰਾਂ ਦੀ ਪੀੜਾ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਹੁਣ ਮਹਿਸੂਸ ਹੋ ਰਿਹਾ ਜਦੋਂ ਉਹਨਾਂ ਦੇ ਬੱਚੇ ਜਿਹੜੇ ਨੇ ਆਪਣੇ ਚੰਗੇ ਭਵਿੱਖ ਦੀ ਕਾਮਨਾ ਕਰਨ ਦੇ ਲਈ ਗਏ ਸੀ, ਪਰ ਉਹਨਾਂ ਨੂੰ ਇੰਡੀਆ ਜਿਹੜਾ ਹੈ ਵਾਪਸ ਭੇਜ ਦਿੱਤਾ ਗਿਆ।
ਤੇ ਬੜੇ ਮਾੜੇ ਨਾਲ ਗਿਆ। ਹਾਂਜੀ।
ਕਿੰਨ- ਕਿੰਨਾ ਸਮਾਂ ਲੱਗ ਗਿਆ ਰਸਤੇ 'ਚ ਉਹਨੂੰ?
ਸੱਤ ਮਹੀਨੇ ਲੱਗ ਗਏ ਭਾਜੀ। ਹਾਂਜੀ।
ਇਹ ਕਦੋਂ ਵੜਿਆ ਜੀ ਕੈਂਪ ਵਿੱਚ?
ਇਹ ਛੱਬੀ ਜਨਵਰੀ ਨੂੰ ਬਣਿਆ।
ਠੀਕ ਹੈ।
ਹਾਂਜੀ।
ਕਿਹਦਾ ਵਾਪਸੀ ਉੱਥੋਂ ਹੀ ਕੀਤੀ ਹੈ ਕਿ ਜਾਂ ਨਿਕਲ ਗਿਆ ਸੀ ਬਾਹਰ?
ਨਹੀਂ, ਕੈਂਪ 'ਚ ਹੀ ਕੀਤੀ ਉਹਨਾਂ ਨੇ।
ਤੁਹਾਡੇ ਘਰ ਦੇ ਆਮਦਨ ਦਾ ਸਾਧਨ ਕੋਈ?
ਕੋਈ ਸਾਧਨ ਨਹੀਂ ਹੈਗਾ ਭਾਜੀ। ਬਸ ਕਰਜ਼ਾ ਪਚਵੰਜਾ ਲੱਖ ਰੁਪਈਆ।
ਕਿੰਨਾ ਕਰਜ਼ਾ ਚੁੱਕਿਆ?
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ, ਮਤਲਬ ਮੇਰਾ ਲੜਕਾ ਜਿਹੜਾ ਵਿਦੇਸ਼ ਤੋਂ ਵਾਪਸ ਪਰਤ ਰਿਹਾ ਹੈ?
ਹਾਂਜੀ। ਭਾਜੀ ਸਾਨੂੰ ਇਨਕੁਆਰੀ ਆਈ ਸੀ ਉਹਦੀ ਇੱਕ ਦਿਨ ਪਹਿਲਾਂ, ਤੇ ਕੱਲ੍ਹ ਸਾਨੂੰ ਲਿਸਟ 'ਚ ਨਾਂ ਆ ਗਿਆ, ਫਿਰ ਸਾਨੂੰ ਪਤਾ ਲੱਗ ਗਿਆ ਵੀ ਸਾਡੇ ਬੇਟੇ ਦਾ ਨਾਂ ਆ ਗਿਆ।
ਜੀ।
ਹਾਂਜੀ।
ਤਾਂ ਕੀ ਸਰਕਾਰ ਨੂੰ ਕੀ ਅਪੀਲ ਕਰਨਾ
ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਬੱਚੇ ਜਿਹੜੇ ਉੱਥੇ ਨੇ ਉਹ ਉੱਥੇ ਹੀ ਰਹਿਣੇ ਚਾਹੀਦੇ ਨੇ, ਜਿਹੜੇ ਇੱਧਰ ਆ ਗਏ ਨੇ ਚੱਲ ਉਹਨਾਂ ਦੇ ਹੈਲਪ ਕਰਨੀ ਚਾਹੀਦੀ।
ਕਿੰਨਾ ਸਮਾਂ ਕੈਂਪ 'ਚ ਰਿਹਾ?
ਕੈਂਪ 'ਚ ਰਿਹਾ ਛ ਵੀਹ ਦਿਨ ਰਿਹਾ।
ਇੱਕ ਦੱਸਿਓ ਕਿ ਖਰਚਾ ਕਿੰਨਾ ਆ ਗਿਆ, ਕਿੰਨੇ ਪੈਸੇ ਲੱਗ ਗਏ ਤੁਹਾਡੇ?
ਖਰਚਾ ਭਾਜੀ ਪਚਵੰਜਾ ਲੱਖ ਲੱਗ ਗਿਆ ਸਾਡਾ।
ਪਚਵੰਜਾ ਲੱਖ ਕਿੱਥੋਂ ਕਰਜ਼ਾ ਚੱਕਿਆ, ਜ਼ਮੀਨ ਵੇਚੀ ਜਾਂ
ਕਰਜ਼ਾ ਸਾਰਾ ਹੀ ਕਰਜ਼ਾ ਚੱਕਿਆ ਸਾਰਾ ਹੀ। ਹਾਂਜੀ।
ਪਹਿਲਾਂ ਵੀ ਮੁੜ ਕੇ ਆਇਆ ਸੀ ਦੱਸ?
ਪਹਿਲਾਂ ਛੇ ਸੱਤ ਵਾਰੀ ਮੁੜ ਕੇ ਆਇਆ।
ਕੁਝ ਬੇਟੇ ਨੇ ਦੱਸਿਆ ਤੁਹਾਡੇ ਨੇ ਕਿ ਜਦੋਂ ਵਾਪਸ ਆਇਆ ਕਿਵੇਂ ਦੇ ਹਾਲਾਤਾਂ ਵਿੱਚ ਆਇਆ ਜਾਂ ਉੱਥੇ ਕੋਈ ਵਤੀਰਾ ਕਿਵੇਂ ਦਾ ਹੋਇਆ, ਵੀ ਹੱਥ ਕੜੀਆਂ ਲੱਗੀਆਂ ਕੋਈ ਇਸ ਤਰ੍ਹਾਂ?
ਬਤੇਰਾ ਹੱਥ ਕੜੀਆਂ ਲੱਗੀਆਂ ਸੀ। ਹਾਂਜੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਬਸ ਜਿਹੜੇ ਬੱਚੇ ਆਉਣ ਵਧੀਆ ਤਰੀਕੇ ਨਾਲ ਆਉਣ, ਜਿਹੜੇ ਅੱਗੋਂ ਆਉਣ। ਹਾਂਜੀ।
ਹਾਂ।
ਪਰ ਜੇਕਰ ਪਰਿਵਾਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤੇ ਕੀ ਹਾਲਾਤ ਹੈ, ਕਰਜ਼ਾ ਕਿਸ ਤਰ੍ਹਾਂ ਚੁੱਕਿਆ ਹੈ, ਕੀ ਮਤਲਬ?
ਹਾਲਾਤ ਸਾਰੇ ਹੀ ਵਿਆਜ ਤੇ ਪੈਸੇ ਚੱਕੇ ਨੇ।
ਤੇ ਘਰ ਵਿੱਚ ਕਮਾਉਣ ਵਾਲਾ ਕੌਣ ਕੌਣ ਹੈਗਾ? ਫਾਦਰ ਸਾਹਿਬ ਕੀ ਕਰਦੇ?
ਇੱਕ ਮੇਰੇ ਘਰ ਵਾਲੇ ਕਮਾਉਂਦੇ ਨੇ, ਦਿਹਾੜੀ ਪੰਜ ਸੌ ਰੁਪਈਆ ਉਹਨਾਂ ਦੀ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਨੇ।
ਕੀ ਕਹਿਣਾ ਚਾਹੋਗੇ ਜੋ ਹਾਲਾਤ ਪੰਜਾਬ ਦੇ ਬਣੇ ਆ, ਜਾਂ ਇੱਥੇ ਰੁਜ਼ਗਾਰ ਮਿਲਣਾ ਚਾਹੀਦਾ ਜਾਂ ਉੱਥੇ ਬੱਚੇ ਕਿਸ ਤਰ੍ਹਾਂ ਕੀ ਹੈਗਾ?
ਉੱਥੇ ਦੇ ਬੱਚੇ ਉੱਥੇ ਰਹਿਣੇ ਚਾਹੀਦੇ, ਇੱਥੇ ਦਿਆਂ ਨੂੰ ਹੁਣ ਚਾਹੇ ਕੋਈ ਨੌਕਰੀ ਨੌਕਰੀ ਮਿਲੇ, ਚਾਹੇ ਕੋਈ ਹੈਲਪ ਹੋਣੀ ਚਾਹੀਦੀ ਉਹਨਾਂ ਦੀ।
ਪਰ ਇਸ ਟਾਈਮ ਮਹਿੰਗਾਈ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤੇ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ ਜੀ?
ਪਰਿਵਾਰ ਦਾ ਗੁਜ਼ਾਰਾ ਏਦਾਂ ਹੀ ਮਿਹਨਤ ਕਰਕੇ, ਦਿਹਾੜੀ ਕਰਕੇ ਹੀ ਖਾਈਦੀ।
ਕਿੰਨੇ ਭੈਣ ਭਰਾ?
ਇਹ ਮੇਰੇ ਬੇਟੇ ਹੋਰੀ ਤੇ ਦੋ ਹੀ ਭੈਣ ਭਰਾ ਨੇ।
ਅਤੇ ਮੈਂ ਅਮਰੀਕਾ ਤੋਂ ਡਿਪੋਰਟ ਹੋ ਗਿਆ ਸੀ।
ਤੇ ਕਿੰਨਾ ਸਮਾਂ ਪਹਿਲਾਂ ਤੁਸੀਂ ਅਮਰੀਕਾ ਗਏ ਸੀ?
ਮੈਂ ਯੂਰਪ ਲਈ ਗਿਆ ਸੀਗਾ ਜੀ ਇੱਥੋਂ ਅਗਸਤ ਵਿੱਚ ਗਿਆ ਸੀਗਾ ਅਤੇ ਬਾਅਦ 'ਚ ਮੇਰਾ ਉੱਥੇ ਮਾਈਂਡ ਚੇਂਜ ਹੋ ਗਿਆ, ਫਿਰ ਮੈਂ ਅੱਗੇ ਜਾ ਕੇ ਉੱਥੇ ਅਮਰੀਕਾ ਦਾ ਸੋਚਿਆ।
ਜੀ, ਪਰ ਉੱਥੇ ਅਮਰੀਕਾ ਕਿੰਨਾ ਸਮਾਂ ਤੁਸੀਂ ਰਹੇ?
ਅਮਰੀਕਾ 'ਚ ਮੈਂ ਉੱਥੇ ਵੀਹ ਤੋਂ ਪੱਚੀ ਦਿਨ ਰਿਹਾ ਡਿਟੈਂਸ਼ਨ ਸੈਂਟਰ 'ਚ।
ਤੁਹਾਨੂੰ ਜਦੋਂ ਮਤਲਬ ਫੜਿਆ ਸੀ, ਉਹ ਕਿੱਥੋਂ ਫੜਿਆ ਸੀ ਉਦੋਂ? ਕਿਵੇਂ ਤੁਹਾਡੇ ਨਾਲ ਸਲੂਕ ਕੀਤਾ ਗਿਆ ਪੰਜਾਬ ਨਾਲ ਕੌਣ ਕਰ?
ਆਉਂਦੇ ਨੇ ਕੋਈ ਨਹੀਂ, ਪਹਿਲਾਂ ਹੀ ਉੱਥੇ ਡਿਟੈਂਸ਼ਨ ਸੈਂਟਰ 'ਚ ਕਮਰੇ 'ਚ ਰੱਖ ਲੈਂਦੇ ਨੇ ਜੀ ਅਤੇ ਮਤਲਬ ਏ ਸੀ ਛੱਡ ਦਿੰਦੇ ਨੇ, ਸਿਰਫ ਇੱਕ ਇੱਕ ਚੀਜ਼ ਪਵਾਉਂਦੇ ਨੇ ਉੱਤੇ, ਬਸ ਇੱਦਾਂ ਹੀ ਨਾਲ ਮਤਲਬ ਦੋ ਦੋ ਤਿੰਨ ਤਿੰਨ ਘੰਟੇ ਬਾਅਦ ਉਹਨਾਂ ਨੇ ਆ ਕੇ ਖੜਕਾਈ ਜਾਣਾ ਕਿ ਸੌਣ ਨਹੀਂ ਦੇਣਾ ਚੰਗੀ ਤਰ੍ਹਾਂ ਬੰਦੇ ਨੂੰ।
ਤੁਹਾਨੂੰ ਪਤਾ ਸੀਗਾ ਕਿ ਜਿਹੜਾ ਡਿਪੋਰਟ ਕਰਕੇ ਤੁਹਾਡੇ ਹੱਥਾਂ ਤੇ ਪੈਰਾਂ 'ਚ ਬੇੜੀਆਂ ਲਾ ਕੇ ਤੁਹਾਨੂੰ ਪੰਜਾਬ ਭੇਜਣਾ, ਇਸ ਬਾਰੇ ਕੋਈ ਹੈਗਾ ਸੀ ਗੱਲਬਾਤ?
ਨਹੀਂ, ਪਹਿਲਾਂ ਨਹੀਂ ਸੀ ਪਤਾ ਜੀ, ਮਤਲਬ ਜਦੋਂ ਜਹਾਜ਼ ਦੇ ਕੋਲ ਆ ਕੇ ਉਹਨਾਂ ਨੇ ਦੱਸਿਆ ਸੀ ਕਿ ਤੁਹਾਨੂੰ ਇੰਡੀਆ ਭੇਜਣ ਲੱਗੇ ਹਾਂ ਅਤੇ ਮਤਲਬ ਸਾਡੇ ਨਾਲ ਕੋਆਪਰੇਟ ਕਰਿਓ, ਕੋਆਪਰੇਟ ਕਰਿਓ ਤੁਸੀਂ ਚੰਗੀ ਤਰ੍ਹਾਂ, ਨਹੀਂ ਤਾਂ ਸਾਨੂੰ ਮਤਲਬ ਤੁਹਾਡੇ ਨਾਲ ਥੋੜ੍ਹਾ ਕਰਨਾ ਪੈਣਾ ਔਖਾ।
ਕੀ ਕਹਿੰਦੇ ਸੀ? ਡਿਪੋਰਟ ਹੋਣ ਤੋਂ ਮਗਰੋਂ ਜਿਹੜੇ ਹਾਲਾਤ ਸੀਗੇ ਉੱਥੇ ਦੇ ਜਾਂ ਉੱਥੋਂ ਲੈ ਕੇ ਪੰਜਾਬ ਦੇ ਸਫ਼ਰ ਤੱਕ ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਕੀ ਕੁਝ ਖਾਣ ਨੂੰ ਦਿੱਤਾ ਜਾਂਦਾ ਜਾਂ ਕਿਸ ਤਰ੍ਹਾਂ ਤੁਹਾਨੂੰ ਕੀਤਾ ਜਾ ਰਿਹਾ ਸੀ?
ਠੀਕ ਹੈ ਜੀ, ਇਹੀ ਹੈ ਜੀ, ਮਤਲਬ ਹੱਥਕੜੀਆਂ ਲਾ ਕੇ ਲੈ ਕੇ ਗਏ ਸੀ, ਸਾਰੇ ਰਾਹ 'ਚ ਹੱਥਕੜੀਆਂ ਲਾ ਕੇ ਲੈ ਕੇ ਆਏ ਨੇ। ਅੰਮ੍ਰਿਤਸਰ ਤੋਂ ਪਹਿਲਾਂ ਉਹਨਾਂ ਨੇ ਖੁਲ੍ਹਵਾਈਆਂ ਨੇ ਅਤੇ ਖਾਣ ਪੀਣ ਵਿੱਚ ਮਤਲਬ ਗੁਜਰਾਤੀ ਖਾਣਾ ਜਿਹਾ ਸੀ।
ਕਿੰਨਾ ਕੁ ਕਰਜ਼ਾ ਚੁੱਕ ਕੇ ਤੁਸੀਂ ਬਾਹਰ ਗਏ ਸੀ, ਕਿੰਨਾ ਖਰਚਾ ਆਇਆ?